ਇੱਕ ਡੂੰਗੀ ਸੋਚ ਤਹਿਤ ਪੰਜਾਬ ਦੀ ਜਿਹੜੀ ਪ੍ਰੀਮੀਅਰ ਇੰਸਟੀਟਿਊਟ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਤੇ ਬੜੇ ਲੰਮੇ ਸਮੇਂ ਤੋਂ ਭਾਜਪਾ ਆਰਐਸਐਸ ਕੇਂਦਰ ਸਰਕਾਰ ਦਾ ਜ਼ੋਰ ਲੱਗਿਆ ਕਿ ਕਿਵੇਂ ਨਾ ਕਿਵੇਂ ਉਹਨੂੰ ਆਪਣੇ ਕਬਜ਼ੇ 'ਚ ਕਰੀਏ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਇੱਕ 11 ਮੈਂਬਰੀ ਕਮੇਟੀ ਉਦੋਂ ਵੀ ਫਰਵਰੀ 2021 'ਚ ਬਣਾਈ ਸੀ ਜਿਹਦੇ 'ਚ ਤੁਸੀਂ ਹੈਰਾਨੀ ਤੁਹਾਨੂੰ ਹੋਏਗੀ ਕਿ ਇੱਕ ਵੀ ਮੈਂਬਰ ਪੰਜਾਬ ਦਾ ਨਹੀਂ ਪਾਇਆ ਸੀ ਨੋਟੀਫਿਕੇਸ਼ਨ ਹੋਇਆ ਹੈ ਇਹ ਨੋਟੀਫਿਕੇਸ਼ਨ ਮਿਨਿਸਟਰੀ ਆਫ ਐਜੂਕੇਸ਼ਨ ਗਵਰਨਮੈਂਟ ਆਫ ਇੰਡੀਆ ਨੇ ਕੀਤਾ ਹੈ ਕਿ ਜਿਹੜੀਆਂ ਇਹ ਦੋਨੋਂ ਇਲੈਕਟਿਡ ਬਾਡੀਜ਼ ਐ ਸੈਨੇਟ ਤੇ ਸਿੰਡੀਕੇਟ ਇਹਦੇ ਚ ਗ੍ਰੈਜੂਏਟ ਕਨਸਟਿਟਿਊਐਂਸੀ ਜਿਹੜੇ ਸਾਬਕਾ ਵਿਦਿਆਰਥੀ ਉਥੇ ਚੁਣ ਕੇ ਸੈਨੇਟ ਤੇ ਸਿੰਡੀਕੇਟ ਚ ਜਾਂਦੇ ਸੀ ਉਹ ਬਿਲਕੁਲ ਖਤਮ ਕਰਤਾ ਉਹ ਕਿੰਨੀ ਗਹਿਰੀ ਹੈ ਪਹਿਲਾਂ ਉਥੇ ਇੱਕ ਵਾਈਸ ਚਾਂਸਲਰ ਲਾਇਆ ਪੰਜਾਬ ਯੂਨੀਵਰਸਿਟੀ ਜਿਹੜਾ ਜੁਆਇਨ ਕਰਦਿਆਂ ਸਾਰ ਉਹ ਆਰਐਸਐਸ ਦੇ ਦਫਤਰ ਜਾ ਕੇ ਸਭ ਤੋਂ ਪਹਿਲਾਂ ਜੁਆਇਨਿੰਗ ਤੋਂ ਬਾਅਦ ਆਰਐਸਐਸ ਦੇ ਦਫਤਰ ਗਿਆ ਸੀ ਕਿਸਮ ਦਾ ਵਾਰ ਜੇ ਕੇਂਦਰ ਕਰੂਗੀ ਮਾੜੀ ਮਨਸ਼ਾ ਨਾਲ ਜਿਹੜੇ ਵਾਰ ਕਰ ਰਹੀ ਹੈ ਉਹ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਲੱਗਿਆ ਉਹ ਵਿਸ਼ਾ ਪੰਜਾਬ ਦੇ ਆਉਣ ਵਾਲੇ ਭਵਿੱਖ ਵਾਸਤੇ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਗੰਭੀਰ ਵਿਸ਼ਾ ਹੈ ਤੇ ਇਹਦੇ ਬੜੇ ਜਿਵੇਂ ਆਪਾਂ ਕਹਿ ਦਈਏ ਫਾਰ ਰੀਚਿੰਗ ਕਾਂਸੀਕਵੈਂਸਸ ਹੋਣੇ ਹਨ ਬੜੇ ਸੋਚੀ ਸਮਝੀ ਸਾਜ਼ਿਸ਼ ਤਹਿਤ ਬੜੀ ਇੱਕ ਡੂੰਗੀ ਸੋਚ ਤਹਿਤ ਪੰਜਾਬ ਦੀ ਜਿਹੜੀ ਪ੍ਰੀਮੀਅਰ ਇੰਸਟੀਚਿਊਟ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਤੇ ਬੜੇ ਲੰਮੇ ਸਮੇਂ ਤੋਂ ਭਾਜਪਾ ਆਰਐਸਐਸ ਕੇਂਦਰ ਸਰਕਾਰ ਦਾ ਜੋਰ ਲੱਗਿਆ ਕਿ ਕਿਵੇਂ ਨਾ ਕਿਵੇਂ ਉਹਨੂੰ ਆਪਦੇ ਕਬਜ਼ੇ 'ਚ ਕਰੀਏ ਔਰ ਇਸ ਸਾਜ਼ਿਸ਼ ਦੇ ਵਿੱਚ ਉਹਨਾਂ ਦਾ ਸਾਥ ਪੰਜਾਬ ਦੀ ਸਰਕਾਰ ਨੇ ਵੀ ਦਿੱਤਾ ਚਾਹੇ ਉਹ ਪਿਛਲੀ ਕਾਂਗਰਸ ਦੀ ਸਰਕਾਰ ਹੋਵੇ ਤੇ ਚਾਹੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਮਨਸ਼ਾਏ ਦੇ ਪਿੱਛੇ ਕੀ ਹੈ ਕੀ ਪੰਜਾਬ ਯੂਨੀਵਰਸਿਟੀ ਤੇ ਕੰਟਰੋਲ ਕਰੋ ਕਿਉਂਕਿ ਅੱਜ ਪੰਜਾਬ ਯੂਨੀਵਰਸਿਟੀ ਕੇਵਲ ਇੱਕੋ ਯੂਨੀਵਰਸਿਟੀ ਹੈ ਹਿੰਦੁਸਤਾਨ ਦੇ ਵਿੱਚ ਜਿਹਦਾ ਇੱਕ ਬੜਾ ਵਿਲੱਖਣ ਕੈਰੈਕਟਰ ਹੈ ਬਾਕੀ ਯੂਨੀਵਰਸਿਟੀਆਂ ਨੂੰ ਵਾਈਸ ਚਾਂਸਲਰਸ ਚਲਾਉਂਦੇ ਆ ਇੱਥੇ ਇਲੈਕਟਿਡ ਬਾਡੀਜ਼ ਹੈ ਸੈਨੇਟ ਤੇ ਸਿੰਡੀਕੇਟ ਜਿਹਦੇ ਚ ਗ੍ਰੈਜੂਏਟ ਕਨਸਟਿਟੂਐਂਸੀ ਜਿਹੜੇ ਸਾਬਕਾ ਵਿਦਿਆਰਥੀ ਹੈ ਉਹ ਉਹ ਇਲੈਕਸ਼ਨ ਲੜ ਕੇ ਚੁਣ ਕੇ ਜਾਂਦੇ ਆ ਪੰਜਾਬ ਚੋਂ ਪੰਜਾਬ ਚ ਜਿਹੜੇ ਕਾਲਜੇਜ਼ ਅਫੀਲੀਏਟਡ ਹੈ ਪੰਜਾਬ ਯੂਨੀਵਰਸਿਟੀ ਨਾਲ ਉਹਨਾਂ ਦੇ ਅਧਿਆਪਕ ਚੁਣ ਕੇ ਜਾਂਦੇ ਆ ਉਹ ਲੋਕ ਚੁਣ ਕੇ ਜਾਂਦੇ ਆ ਜਿਨ੍ਹਾਂ ਦੀ ਪੰਜਾਬ ਪ੍ਰਤੀ ਸੋਚ ਪੰਜਾਬ ਪ੍ਰਤੀ ਜਿਨ੍ਹਾਂ ਦੀ ਹਮਦਰਦੀ ਪੰਜਾਬ ਦੇ ਇਸ਼ੂਸ ਤੇ ਪੀੜਾ ਹੈ ਉਹ ਲੋਕ ਚੁਣ ਕੇ ਉੱਥੇ ਜਾਂਦੇ ਆ ਤੇ ਇਹ ਯੂਨੀਵਰਸਿਟੀ ਦਾ ਜਿਹੜਾ ਕੰਟਰੋਲ ਹੈ ਉਹ ਸੈਨੇਟ ਤੇ ਸਿੰਡੀਕੇਟ ਦੇ ਹੱਥ ਹੈ ਜਿਹੜੇ ਕਿ ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਵੀ ਓਵਰਰੂਲ ਕਰ ਸਕਦੇ ਆ ਬੜੇ ਲੰਮੇ ਸਮੇ ਤੋਂ ਕੇਂਦਰ ਦੀ ਸਰਕਾਰ ਆਰਐਸਐਸ ਦੇ ਕਹਿਣ ਤੇ ਇਸ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਚਾਹੁੰਦੀ ਸੀ ਇਹਦੇ ਪਿੱਛੇ ਮਨਸ਼ਾ ਕੀ ਹੈ ਮਨਸ਼ਾ ਇਹ ਹੈ ਕਿ ਯੂਨੀਵਰਸਿਟੀ ਤੇ ਕਬਜ਼ਾ ਕੀਤਾ ਜਾਵੇ ਉਥੇ ਆਰਐਸਐਸ ਆਰਐਸਐਸ ਦੀ ਸੋਚ ਵਾਲੇ ਬੰਦੇ ਲਗਾਏ ਜਾਣ ਇੰਪੋਰਟੈਂਟ ਪੋਜੀਸ਼ਨਸ ਤੇ ਉਹਦੇ ਚ ਕਰਿਕਲਮ ਕੀ ਪੜਾਇਆ ਜਾਣਾ ਹੈ ਸਿਲੇਬਸ ਕੀ ਹੋਣਾ ਹੈ ਇਤਿਹਾਸ ਕਿਸ ਤਰ੍ਹਾਂ ਨਾਲ ਪੇਸ਼ ਕਰਨਾ ਹੈ ਨਵੀਂ ਪੀੜ੍ਹੀ ਅੱਗੇ ਉਹ ਸਾਰਾ ਕੁਝ ਆਰਐਸਐਸ ਦੀ ਸੋਚ ਮੁਤਾਬਕ ਹੋ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦਾ ਬ੍ਰੇਨਵਾਸ਼ ਇਸ ਤਰੀਕੇ ਨਾਲ ਕਰ ਦਿਓ ਕਿ ਉਹ ਆਰਐਸਐਸ ਦੀ ਸੋਚ ਪ੍ਰਤੀ ਅਲਾਈਨ ਹੋ ਜਾਣਾ ਤੇ ਆਪਨ ਇਹ ਕੋਸ਼ਿਸ਼ਾਂ ਬੜੇ ਲੰਮੇ ਸਮੇਂ ਤੋਂ ਚੱਲ ਰਹੀਆਂ ਹਨ ਤੁਹਾਨੂੰ ਯਾਦ ਹੋਣਾ 2020 ਦੇ ਵਿੱਚ ਵੀ ਇੱਕ UGC ਨੇ ਚਿੱਠੀ ਲਿਖੀ ਸੀ ਪੰਜਾਬ ਯੂਨੀਵਰਸਿਟੀ ਨੂੰ ਕਿ ਗਵਰਨੈਂਸ ਰਿਫਾਰਮਸ ਦੇ ਤਹਿਤ ਕੁਝ ਰਿਫਾਰਮ ਸੁਜੈਸਟ ਕੀਤੇ ਸੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਇੱਕ 11 ਮੈਂਬਰੀ ਕਮੇਟੀ ਉਦੋਂ ਵੀ ਫਰਵਰੀ 2021 ਚ ਬਣਾਈ ਸੀ ਜਿਹਦੇ ਤੁਸੀ ਹੈਰਾਨੀ ਤੁਹਾਨੂੰ ਹੋਏਗੀ ਕਿ ਇੱਕ ਵੀ ਮੈਂਬਰ ਪੰਜਾਬ ਦਾ ਨਹੀਂ ਪਾਇਆ ਸੀ ਪੰਜਾਬ ਦੇ ਪੰਜਾਬੀਆਂ ਦੇ ਭਵਿੱਖ ਦਾ ਫੈਸਲਾ ਹੋਣਾ ਹੋਵੇ ਤੇ ਇੱਕ ਵੀ ਮੈਂਬਰ ਪੰਜਾਬ ਦਾ ਨਾ ਹੋਵੇ ਉਸ ਬਾਡੀ ਚ ਜਿਹਨੇ ਫੈਸਲਾ ਕਰਨਾ ਹੈ ਇਹ ਹੈਰਾਨੀ ਦੀ ਗੱਲ ਹੈ ਹੁਣ ਜਿਹੜਾ ਤਾਜ਼ਾ ਨੋਟੀਫਿਕੇਸ਼ਨ ਹੋਇਆ ਹੈ ਇਹ ਨੋਟੀਫਿਕੇਸ਼ਨ ਮਿਨਿਸਟਰੀ ਆਫ ਐਜੂਕੇਸ਼ਨ ਗਵਰਨਮੈਂਟ ਆਫ ਇੰਡੀਆ ਨੇ ਕੀਤਾ ਹੈ ਕਿ ਜਿਹੜੀਆਂ ਇਹ ਦੋਨੋਂ ਇਲੈਕਟਡ ਬਾਡੀਜ਼ ਐ ਸੈਨੇਟ ਤੇ ਸਿੰਡੀਕੇਟ ਇਹਦੇ ਚ ਗ੍ਰੈਜੂਏਟ ਕਨਸਟਿਟਿਊਐਂਸੀ ਜਿਹੜੇ ਸਾਬਕਾ ਵਿਦਿਆਰਥੀ ਉਥੇ ਚੁਣ ਕੇ ਸੈਨੇਟ ਤੇ ਸਿੰਡੀਕੇਟ ਚ ਜਾਂਦੇ ਸੀ ਉਹ ਬਿਲਕੁਲ ਖਤਮ ਕਰਤਾ ਜਿਹੜੇ ਅਧਿਆਪਕ ਪੰਜਾਬ ਦੇ ਕਾਲਜਸ ਚੋਂ ਚੁਣ ਕੇ ਜਾਂਦੇ ਸੀ ਉਹ ਖਤਮ ਕਰਤੇ ਕਹਿਣ ਤੋਂ ਭਾਵ ਜਿਹੜੀ ਪੰਜਾਬ ਪੱਖੀ ਸੋਚ ਸੀ ਉੱਥੇ ਜਿਹੜੀ ਪੰਜਾਬ ਪੱਖੀ ਆਵਾਜ਼ ਸੀ ਉੱਥੇ ਉਹਨੂੰ ਬੰਦ ਕਰਨ ਦਾ ਉਹ ਸੋਚ ਨੂੰ ਖਤਮ ਕਰਨ ਦਾ ਇਹ ਬੜਾ ਵੱਡਾ ਯਤਨ ਹੈ ਇਹਨਾਂ ਦਾ ਸੋਚ ਇਹਦੇ ਪਿੱਛੇ ਬੜੀ ਡੂੰਗੀ ਹੈ ਜਿਵੇਂ ਮੈਂ ਜ਼ਿਕਰ ਕੀਤਾ ਵੱਡੀ ਚਿੰਤਾ ਦਾ ਵਿਸ਼ਾ ਇਹ ਵੀ ਹੈ ਇਹਦੇ 'ਚ ਕਿ ਪੰਜਾਬ ਯੂਨੀਵਰਸਿਟੀ ਅਦীন ਪੰਜਾਬ ਦੇ ਤਕਰੀਬਨ 200 ਕਾਲਜ ਆਉਂਦਾ ਜਿਦੇ 'ਚ 2 ਲੱਖ ਦੇ ਨੇੜੇ ਵਿਦਿਆਰਥੀ ਪੰਜਾਬ ਦਾ ਪੜ੍ਹਦਾ ਹੈ ਪੰਜਾਬ ਦਾ ਨੌਜਵਾਨ ਬੱਚੇ ਬੱਚੀਆਂ ਉਹਨਾਂ ਕਾਲਜਿਸ 'ਚ ਪੜ੍ਹਦੇ ਆ ਉਹ ਪੜ੍ਹਦੇ ਐ ਜਿਹੜਾ ਕਰਿਕਿਊਲਮ ਜਿਹੜਾ ਸਿਲੇਬਸ ਪੰਜਾਬ ਯੂਨੀਵਰਸਿਟੀ ਡਿਸਾਈਡ ਕਰਦੀ ਹੈ ਹੁਣ ਉਥੇ ਸਾਰਾ ਕੁਝ ਬਦਲ ਕੇ ਆਰਐਸਐਸ ਦੀ ਸੋਚ ਨਾਲ ਅਲਾਈਨ ਕਰਕੇ ਆਪਦੇ ਆਪ ਨੂੰ ਉਹ ਸਿਲੇਬਸ ਨੂੰ ਉਸ ਕਰਿਕਿਊਲਮ ਨੂੰ ਇਹਨਾਂ 2.5 ਲੱਖ ਪੰਜਾਬ ਦੇ ਨੌਜਵਾਨਾਂ ਨੂੰ ਹਰ ਸਾਲ ਪੜਾਇਆ ਜਾਏਗਾ ਸਾਜ਼ਿਸ਼ ਦੇਖੋ ਕਿੰਨੀ ਗਹਿਰੀ ਹੈ ਪਹਿਲਾਂ ਉਥੇ ਇੱਕ ਵਾਈਸ ਚਾਂਸਲਰ ਲਾਇਆ ਪੰਜਾਬ ਯੂਨੀਵਰਸਿਟੀ ਜਿਹੜਾ ਜੁਆਇਨ ਕਰਦਿਆਂ ਸਾਰ ਆਪਾਂ ਤਾਂ ਗੁਰੂ ਘਰ ਮੱਥਾ ਟੇਕਣ ਜਾਂਦੇ ਜਦੋਂ ਕੋਈ ਇੰਪੋਰਟੈਂਟ ਪੋਜੀਸ਼ਨ ਲੈਣੇ ਆ ਤਾਕੀ ਗੁਰੂ ਦਾ ਅਸ਼ੀਰਵਾਦ ਲੈ ਕੇ ਸ਼ੁਰੂ ਕਰੀਏ Hindu Bhai Chare ਦੇ ਮੰਦਿਰ ਜਾ ਕੇ ਮੱਥਾ ਟੇਕਦੇ ਉਹ RSS ਦੇ ਦਫ਼ਤਰ ਜਾ ਕੇ ਸਭ ਤੋਂ ਪਹਿਲਾਂ ਜੁਆਇਨਿੰਗ ਤੋਂ ਬਾਅਦ RSS ਦੇ ਦਫ਼ਤਰ ਗਿਆ ਸੀ ਸੋ ਇਹ 200 ਕਾਲਜ ਦੇ ਵਿੱਚ ਜਿਹੜਾ ਵਿਦਿਆਰਥੀ ਪੜਦਾ ਉਹਨਾਂ ਨੂੰ ਉਹ ਪੜਾਇਆ ਜਾਵੇ ਜੋ ਉਹ ਚਾਹੁੰਦੇ ਸੋ ਇਹ ਬੜੀ ਚਿੰਤਾ ਦਾ ਵਿਸ਼ਾ ਤੇ ਇਹਦੇ 'ਚ ਪੰਜਾਬ ਸਰਕਾਰ ਵੀ ਬਿਲਕੁਲ ਚੁੱਪ ਹੈ ਜਦੋਂ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਿਆ ਸੀ ਉਦੋਂ ਕਾਂਗਰਸ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਬਿਲਕੁਲ ਚੁੱਪੀ ਧਾਰੀ ਵੀ ਸੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਚੁੱਪੀ ਧਾਰੀ ਹੋਈ ਹੈ ਮੈਂ ਇਹ ਕਹਿਣਾ ਚਾਹਣਾ ਹੈ ਇਹਦੇ 'ਚ ਕਿ ਇਹ ਕੇਵਲ ਇੱਕ ਫੈਸਲਾ ਨਹੀਂ ਹੈ ਇਹ ਪੰਜਾਬ ਦੀ ਹੋਂਦ ਤੇ ਪੰਜਾਬ ਦੀ ਸੋਚ ਤੇ ਇੱਕ ਬੜਾ ਵੱਡਾ ਵਾਰ ਹੈ ਇਹ ਪੰਜਾਬ ਦੀ ਸੋਚ ਨੂੰ ਖਤਮ ਕਰਨ ਦਾ ਪੰਜਾਬੀਆਂ ਦੇ ਮਾਈਂਡ ਸੈਟ ਹੈ ਜਿਹੜਾ ਉਹਨੂੰ ਇਨਫਲੂਐਂਸ ਕਰਨ ਦਾ ਤੇ ਪੰਜਾਬ ਦੀ ਪੰਜਾਬੀਆਂ ਦੀ ਆਵਾਜ਼ ਨੂੰ ਦਬਾਉਣ ਦਾ ਇਹ ਕੰਮ ਕਰ ਰਹੇ ਹੁਣ ਇਹਦੇ ਚ ਇੱਕ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੱਡਾ ਸਟੇਕ ਹੋਲਡਰ ਪੰਜਾਬ ਹੈ 60% ਬਜਟ ਪੰਜਾਬ ਦਿੰਦਾ ਹੈ ਪੰਜਾਬ ਦਾ ਮੁੱਖ ਮੰਤਰੀ ਉਹਦੇ ਚ ਉਹਦੀ ਸੈਨੇਟ ਸਿੰਡੀਕੇਟ ਚ 100 ਅਫੀਸ਼ਲ ਮੈਂਬਰ ਹੁੰਦਾ ਹੈ ਤੇ ਹਜੇ ਤੱਕ ਪੰਜਾਬ ਚੁੱਪ ਕਿਉਂ ਹੈ ਪੰਜਾਬ ਦੀ ਸਰਕਾਰ ਚੁੱਪ ਕਿਉਂ ਹੈ ਕੀ ਇਹ ਫੈਸਲਾ ਪੰਜਾਬ ਦੀ ਸਰਕਾਰ ਨਾਲ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਹਿਮਤੀ ਨਾਲ ਦਿੱਤਾ ਗਿਆ ਕੀ ਇਹਨਾਂ ਦੀ ਚੁੱਪ ਹੈ ਜਿਹੜੀ ਉਹਨੂੰ ਸਹਿਮਤੀ ਮੰਨਿਆ ਮੰਨਿਆ ਜਾਵੇ ਤੇ ਕਿਉਂਕਿ ਹਜੇ ਤੱਕ ਬਿਲਕੁਲ ਚੁੱਪੀ ਐਨ ਸਨਾਟਾ ਛਾਇਆ ਹੋਇਆ 92 ਸੀਟਾਂ ਦੇ ਕੇ ਪੰਜਾਬ ਦੇ ਲੋਕਾਂ ਨੇ ਇੱਕ ਬੜੀ ਤਕੜੀ ਸਰਕਾਰ ਬਣਾਈ ਸੀ ਤਕੜੀ ਤੋਂ ਕਹਿਣ ਤੋਂ ਭਾਵ ਕਿ ਉਹਨਾਂ ਕੋਲੇ ਮੈਜੋਰਿਟੀ ਬੜੀ ਵੱਡੀ ਸੀ ਪਰ ਅੱਜ ਜਿਹੜੇ ਵਾਰ-ਵਾਰ ਪੰਜਾਬ ਦੇ ਵਿਰੁੱਧ ਫੈਸਲੇ ਕੇਂਦਰ ਲਈ ਜਾਂਦਾ ਹੈ ਤੇ ਬਿਨਾਂ ਲੜਾਈ ਲੜਿਆਂ ਪੰਜਾਬ ਦੀ ਸਰਕਾਰ ਉਹਨਾਂ ਅੱਗੇ ਗੋਡੇ ਟੇਕਦੀ ਐ ਇਥੋਂ ਇਹ ਸਾਬਤ ਹੁੰਦਾ ਹੈ ਕਿ ਉਹ ਨਿਊਮੈਰੀਕਲੀ ਨੰਬਰਾਂ ਦੇ ਵਿੱਚ ਤਾਂ ਬਹੁਤ ਤਕੜੇ ਸੀ ਪਰ ਰੀਡ ਦੀ ਹੱਡੀ ਕਮਜ਼ੋਰ ਨਿਕਲੀ ਉਹਨਾਂ ਦੀ ਉਹ ਪੰਜਾਬੀ ਚ ਆਪਾਂ ਸੁਣਦੇ ਆਏ ਹੁਣ ਤੱਕ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਜਿਹੜੀ ਸਰਕਾਰ ਅਸੀਂ ਚੁਣੀ ਉਹ ਸਰਕਾਰ ਨੇ ਪੰਜਾਬੀਆਂ ਨੂੰ ਐਮ ਮੌਕਿਆਂ ਤੇ ਆ ਕੇ ਜਿੱਥੇ ਪੰਜਾਬੀਆਂ ਵਾਸਤੇ ਪੰਜਾਬ ਵਾਸਤੇ ਖੜਨ ਦੀ ਲੋੜ ਸੀ ਉਥੇ ਗੋਡੇ ਟੇਕ ਕੇ ਕੇਂਦਰ ਦੇ ਅੱਗੇ ਵਾਰ-ਵਾਰ ਵੱਖ-ਵੱਖ ਫੈਸਲੇ ਚਾਹੇ ਉਹ ਪਾਣੀਆਂ ਦਾ ਹੋਵੇ ਚਾਹੇ ਉਹ ਐਗਰੀਕਲਚਰ ਰਿਲੇਟਡ ਹੋਣ ਤੇ ਹੁਣ ਪੰਜਾਬ ਦੀ ਵਿਦਿਆ ਪੰਜਾਬੀ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਹੈ ਉਹਦੇ ਵਿੱਚ ਵੀ ਕੇਂਦਰ ਕੇਂਦਰ ਅੱਗੇ ਗੋਡੇ ਟੇਕ ਕੇ ਇਹਨਾਂ ਨੇ ਪੰਜਾਬੀਆਂ ਨੂੰ ਲੈ ਡਾਊਨ ਕੀਤਾ ਸੋ ਮੈਂ ਇਹਦੇ 'ਚ ਅਖੀਰ 'ਚ ਇਹ ਗੱਲ ਜਰੂਰ ਕਹਿਣੀ ਚਾਹੂੰਗਾ ਕਿ ਆਪਾਂ ਨੂੰ ਲਾਮਬੰਦ ਹੋਣਾ ਪੈਣਾ ਕੱਲ ਮੇਰੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਬਾਦਲ ਸਾਹਿਬ ਮੈਨੂੰ ਲੱਗਦਾ ਹੈ 15 ਨਵੰਬਰ ਦੇ ਨੇੜੇ ਤੇੜੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ ਮੀਟਿੰਗ ਕਾਲ ਕਰ ਰਿਹਾ ਹੈ ਪੰਜਾਬ ਦੇ ਬੁੱਧੀਜੀਵੀਆਂ ਨਾਲ ਸੈਨੇਟ ਦੇ ਮੈਂਬਰਾਂ ਨਾਲ ਜਿਹੜੇ ਇਸ ਯੂਨੀਵਰਸਿਟੀ ਚੋਂ ਪੜ੍ਹ ਕੇ ਐਮਿਨੈਂਟ ਸਟੂਡੈਂਟਸ ਗਏ ਹੈ ਉਹਨਾਂ ਨਾਲ ਮੀਟਿੰਗ ਕਰਕੇ ਇਹਦੀ ਅਗਲੀ ਰਣਨੀਤੀ ਤਿਆਰ ਕਰਾਂਗੇ 2020 ਦੇ ਵਿੱਚ ਵੀ ਇਹ ਫੈਸਲਾ ਅਸੀਂ ਲਾਗੂ ਨਹੀਂ ਹੋਣ ਦਿੱਤਾ ਸੀ ਤੇ 2025 ਚ ਵੀ ਇਹ ਫੈਸਲਾ ਲਾਗੂ ਨਹੀਂ ਹੋਣ ਦੇਵਾਂਗੇ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਵਿਰਸਾ ਹੈ ਲਾਹੌਰ ਤੋਂ ਇਹ ਯੂਨੀਵਰਸਿਟੀ 1882 ਚ ਯੂਨੀਵਰਸਿਟੀ ਬਣੀ ਸੀ ਲਾਹੌਰ ਦੇ ਵਿੱਚ ਸਥਾਪਿਤ ਹੋਈ ਸੀ ਲਾਹੌਰ ਤੋਂ ਸ਼ਾਇਦ ਸਿਮਲੇ ਆਈ ਸਿਮਲੇ ਤੋਂ ਹੁਸ਼ਿਆਰਪੁਰ ਗਈ ਤੇ ਅਖੀਰ ਕੈਂਪਸ ਚੰਡੀਗੜ੍ਹ ਦੇ ਵਿੱਚ ਬਣਿਆ ਇਹ ਯੂਨੀਵਰਸਿਟੀ ਸਾਡੀ ਰੂਹ ਦਾ ਇੱਕ ਹਿੱਸਾ ਹੈ ਇਸ ਯੂਨੀਵਰਸਿਟੀ ਤੇ ਕਿਸੇ ਕਿਸਮ ਦਾ ਵਾਰ ਜੇ ਕੇਂਦਰ ਕਰੂਗੀ ਮਾੜੀ ਮਨਸ਼ਾ ਨਾਲ ਜਿਹੜੇ ਵਾਰ ਕਰਦੀ ਹੈ ਉਹ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ